ਇੱਕ ਰੈਲੀ ਕੱਢੀ ਜਾ ਰਹੀ ਹੈ, ਸਾਡੇ ਨਾਲ ਅਮਨ ਅਰੋੜਾ ਜੀ ਨੇ। ਅਰੋੜਾ ਸਾਹਿਬ, ਕੀ ਲੱਗਦਾ ਹੈ ਕਿ ਜੋ ਅੱਜ ਰੈ- ਰੈਲੀ ਕੱਢ ਰਹੇ ਹੋ, ਕੀ ਮਕਸਦ ਕੀ ਹੈ ਇਹਦਾ?
ਦੇਖੋ ਜੀ, ਪੰਜਾਬ ਪਿਛਲੇ ਚਾਰ ਸਾਲਾਂ ਦੇ ਵਿੱਚ ਬੈਡ ਤੋਂ ਵਰਸ ਕੰਡੀਸ਼ਨ ਵੱਲ ਗਿਆ ਹੈ। ਮੰਦਹਾਲੀ ਹੈ ਜਿਹੜੀ ਉਹ ਲੋਕਾਂ ਦੀ ਵੱਧ ਰਹੀ ਹੈ, ਜਿਹਨੂੰ ਹਾਈਲਾਈਟ ਕਰਨ ਦੇ ਲਈ ਅਸੀਂ ਅੱਜ ਕੇਂਦਰ ਔਰ ਪੰਜਾਬ ਸਰਕਾਰ ਦੇ ਖਿਲਾਫ ਦਿਨ ਪ੍ਰਤੀ ਦਿਨ ਵੱਧ ਰਹੀ ਮਹਿੰਗਾਈ, ਜਿਹਦੇ 'ਚ ਕਿਸਾਨ, ਆਮ ਵਿਅਕਤੀ, ਘਰੇਲੂ ਘਰੇਣੀ ਗ੍ਰਹਿਣੀਆਂ, ਲੇਡੀਜ਼ ਨੇ ਜਿਹੜੀਆਂ, ਹਰੇਕ ਬੰਦੇ ਦੀ ਰਸੋਈ ਹੈ ਜਿਹੜੀ ਇਫੈਕਟ ਹੋ ਰਹੀ ਹੈ, ਤੇ ਸਰਕਾਰ ਜਿਹੜਾ ਮਾਫੀਆ ਉਸੇ ਤਰੀਕੇ ਨਾਲ ਚਲਾ ਰਹੀ, ਜਿਹਦੀ ਵਜ੍ਹਾ ਕਰਕੇ ਪੰਜਾਬ ਕਰਜ਼ੇ ਹੇਠ ਆ ਰਿਹਾ ਹੈ ਔਰ ਮੰਦਹਾਲੀ ਵੱਲ ਜਾ ਰਿਹਾ, ਜਿਹਨੂੰ ਹਾਈਲਾਈਟ ਕਰਨ ਦੇ ਲਈ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ।
ਇਹ ਸਰਕਾਰ ਬਾਰ-ਬਾਰ ਇਹ ਕਹਿ ਰਹੀ ਹੈ ਕਿ ਸੈਂਟਰ ਗਵਰਨਮੈਂਟ ਪਿੱਛੋਂ ਤੇ ਵਧਾ ਰਹੀ ਹੈ ਜੋ ਕੀਮਤਾਂ ਨੇ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਕੇਂਦਰ ਦੀ ਮੋਦੀ ਸਰਕਾਰ ਅੰਬਾਨੀ ਨੂੰ, ਸ਼ੈੱਲ ਵਾਲਿਆਂ ਨੂੰ, ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਆਪਣਾ ਫਾਇਦਾ ਪਹੁੰਚਾਉਣ ਦੇ ਲਈ ਮਹਿੰਗਾਈ ਜਿਹੜੀ ਕਰਦੀ ਹੈ। ਪਰ ਪੰਜਾਬ ਦੇ ਵਿੱਚ ਇਸ ਟਾਈਮ ਪੈਟਰੋਲ ਦੇ ਉੱਪਰ ਸਾਢੇ ਛੱਬੀ ਪਰਸੈਂਟ ਵੈਟ ਹੈ, ਡੀਜ਼ਲ ਦੇ ਉੱਪਰ ਸੋਲਾਂ, ਜਿਹੜਾ ਕਿ ਹਾਈਐਸਟ ਹੈ ਇਨ ਦਾ ਕੰਟਰੀ। ਇਹ ਕਿਉਂ ਨਹੀਂ ਘਟਾ ਸਕਦੇ ਹੈਗੇ? ਇਹ ਘਟੂ ਤਾਂ ਤਾਂ ਹੀ ਨਾ ਜੇ ਮਾਫੀਆ ਬੰਦ ਹੋਊਗਾ, ਮਾਫੀਆ ਵਾਲਾ ਪੈਸਾ ਜਿਹੜਾ ਉਹ ਸਰਕਾਰ ਦੇ ਖਜ਼ਾਨੇ ਦੇ ਵਿੱਚ ਆਊਗਾ। ਪਰ ਇੱਕ ਪਾਸੇ ਆਪ ਲੁੱਟ ਰਹੇ ਨੇ ਤੇ ਲੋਕਾਂ ਦੇ ਉੱਪਰ ਨਵੇਂ ਨਵੇਂ ਬੋਝ ਪਾ ਰਹੇ ਨੇ।
ਤੇ ਕ- ਵਿਧਾਨ ਸਭਾ 'ਚ ਘੇਰਨ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੀ? ਇਸ ਇਸ ਸਾਲ ਦਾ ਆਖਰੀ ਬਜਟ ਸੈਸ਼ਨ ਹੈ ਸਰਕਾਰ ਦਾ।
ਦੇਖੋ ਜੀ, ਘੇਰਨਾ ਤਾਂ ਇਹਨਾਂ ਦੀਆਂ ਆਪਦੀਆਂ ਕਾਰਗੁਜ਼ਾਰੀਆਂ ਦੇ ਉੱਪਰ ਹੀ ਹੈ। ਪਿਛਲੇ ਚਾਰ ਸਾਲ ਹੁਣ ਬੜੇ ਸਬਜ਼ਬਾਗ ਦਿਖਾ ਰਹੇ ਨੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ ਇੱਕ ਸਾਲ ਦੇ ਵਿੱਚ, ਪਰ ਪਿਛਲੇ ਚਾਰ ਸਾਲਾਂ ਦਾ ਹਿਸਾਬ ਕਿਤਾਬ ਕੌਣ ਦਊਗਾ? ਕੱਲਾ ਕੱਲਾ ਦਿਨ ਸੀ ਜਿਹੜਾ ਉਹ ਸਹਾਈ ਹੁੰਦਾ ਡਿਵੈਲਪਮੈਂਟ ਦੇ ਲਈ, ਪਰ ਇਹਨਾਂ ਨੇ ਚਾਰ ਸਾਲਾਂ ਡੱਕਾ ਨਹੀਂ ਤੋੜਿਆ ਹੈਗਾ, ਤੇ ਉਹ ਜਵਾਬ ਹੈ ਜਿਹੜਾ ਰਿਪੋਰਟ ਕਾਰਡ ਹੈ ਇਹਨਾਂ ਚਾਰ ਸਾਲਾਂ ਦਾ, ਉਹ ਜ਼ਰੂਰ ਮੰਗਿਆ ਜਾਏਗਾ।
ਅ, ਬਿਲਕੁਲ, ਇਹ ਸਨ ਵਿਧਾਇਕ ਅਮਨ ਅਰੋੜਾ, ਜੋ ਕਿ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਚਾਰ ਸਾਲ ਦਾ ਰਿਪੋਰਟ ਕਾਰਡ ਹੈ ਜੋ ਕੈਪਟਨ ਸਰਕਾਰ ਤੋਂ ਜ਼ਰੂਰ ਮੰਗਿਆ ਜਾਵੇਗਾ। ਕੈਮਰਾ ਪਰਸਨ ਸੰਦੀਪ ਦੇ ਨਾਲ ਹਰਪਿੰਦਰ ਸਿੰਘ, ABP Sanjha, Chandigarh.
A B P Sanjha, ਜੋਸ਼, ਜਜ਼ਬਾ, ਜਨੂੰਨ।